ਫਿਰੋਜ਼ਪੁਰ ਦੇ ਪਿੰਡ ਵਾਹਕੇ 'ਚ ਦੋ ਪਰਿਵਾਰਾਂ ਵਿਚਕਾਰ ਘਰ ਦੀ ਕੰਧ ਨੂੰ ਲੈ ਕੇ ਚੱਲ ਰਿਹਾ ਵਿਵਾਦ ਅਦਾਲਤ 'ਚ ਪਹੁੰਚ ਗਿਆ। ਇੱਕ ਪਰਿਵਾਰ ਦਾ ਦੋਸ਼ ਹੈ ਕਿ ਦੂਜੇ ਪਰਿਵਾਰ ਨੇ ਉਹਨਾਂ ਦੀ ਜ਼ਮੀਨ ਤੇ ਕੰਧ ਬਣਾ ਕੇ ਜਗ੍ਹਾ ਦਬਾ ਲਈ, ਜਦਕਿ ਦੂਜੇ ਪਰਿਵਾਰ ਨੇ ਇਸ ਦਾ ਖੰਡਨ ਕੀਤਾ। ਫਿਰੋਜ਼ਪੁਰ ਦੀ ਅਦਾਲਤ ਨੇ ਇਸ ਮਾਮਲੇ ਦੀ ਸੁਣਵਾਈ ਲਈ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ SIT ਬਣਾਈ ਹੈ, ਜੋ ਦੋਵਾਂ ਧਿਰਾਂ ਦੀ ਸੁਣਵਾਈ ਕਰੇਗੀ। ਅਦਾਲਤ ਨੇ ਕਿਹਾ ਕਿ SIT ਜ਼ਮੀਨ ਦੇ ਦਸਤਾਵੇਜ਼ ਅਤੇ ਸਥਾਨਕ ਸਰਵੇਖਣ ਦੀ ਜਾਂਚ ਕਰਕੇ ਅਸਲ ਸਥਿਤੀ ਦਾ ਪਤਾ ਲਗਾਏਗੀ। ਆਓ ਦੋਨਾਂ ਧਿਰਾਂ ਤੋਂ ਸੁਣਦੇ ਹਾਂ ਕੀ ਹੈ ਅਸਲੀ ਮਸਲਾ।
ਸਰ, ਕੀ ਨਾਮ ਹੈ ਆਪ ਜੀ ਦਾ ਜੀ?
ਸ਼੍ਰੀਮਾਨ ਜੀ, ਮੇਰਾ ਨਾਮ ਕੁਲਵੰਤ ਸਿੰਘ ਹੈ।
ਅੱਛਾ ਜੀ, ਤੇ ਕੀ ਮਸਲਾ ਕੀ ਹੈ ਸਰ, ਅੱਜ ਤੁਸੀਂ ਇੱਥੇ ਸਾਨੂੰ ਬੁਲਾਇਆ ਇੱਥੇ?
ਮਸਲਾ ਇਹ ਵੀਰ ਜੀ, ਮੈਂ ਕੋਠੀ ਦੀ ਉਸਾਰੀ ਸ਼ੁਰੂ ਕੀਤੀ ਸੀ ਤੇ ਮੇਰੇ ਬਰਖਲਾਫ ਸੁੱਚਾ ਸਿੰਘ ਨੇ ਪਹਿਲਾਂ ਥਾਣੇ ਦਰਖਾਸਤ ਦਿੱਤੀ। ਥਾਣੇ ਮੈਂ ਉਹਦੇ ਵਿੱਚ ਆਪਦਾ ਪ੍ਰੂਫ ਰੱਖੇ ਸਾਰੀ, ਮੈਂ 10 ਗੱਲ ਦੱਸੀ। ਫਿਰ ਥਾਣੇ ਤੋਂ ਹਟ ਕੇ ਇਹਨੇ ਕੋਰਟ 'ਚ ਕੇਸ ਪਾਤਾ। ਕੋਰਟ ਨੇ, ਜਦਕਿ ਅਦਾਲਤ ਨੇ ਇਹਨੂੰ 9 ਤਰੀਕ ਨੂੰ ਸਟੇਟਸ ਕੋ ਕਰ ਦਿੱਤਾ। ਉਦੋਂ ਬਾਅਦ 'ਚ ਮੈਂ ਆਪਣਾ ਪੱਖ ਰੱਖਦੇ ਵਕੀਲ ਪੇਸ਼ ਕੀਤਾ 26 ਤਰੀਕ ਨੂੰ। 26 ਤੋਂ ਬਾਅਦ ਜੱਜ ਨੇ 27 ਤਰੀਕ ਪਾ ਦਿੱਤੀ ਤੇ 27 ਤਰੀਕ ਨੂੰ ਜੱਜ ਸਾਹਿਬ ਨੇ ਸਟੇ ਤੋੜ ਦਿੱਤਾ। ਤੋੜਨ ਤੋਂ ਬਾਅਦ ਜੱਜ ਸਾਹਿਬ ਨੇ ਕਮੇਟੀ ਦਾ ਗਠਨ ਕਰ ਦਿੱਤਾ, ਜਿਹਦੀ ਕਿ ਤਰੀਕ 10 ਤਰੀਕ ਦਿੱਤੀ ਗਈ ਹੈ ਅਤੇ ਸਾਨੂੰ ਦੋਵਾਂ ਪਾਰਟੀਆਂ ਨੂੰ 25-2500 ਰੁਪਈਆ ਦੇਣ ਵਾਸਤੇ ਕਿਹਾ। ਉਹ ਮੈਂ 2500 ਰੁਪਈਆ ਦੇ ਦਿੱਤਾ, ਜਮ੍ਹਾਂ ਕਰਾ ਦਿੱਤਾ ਤੇ 10 ਤਰੀਕ ਦੀ ਵੇਟ ਕਰਨ ਵਾਸਤੇ ਮੈਨੂੰ ਕਿਹਾ ਸੀ ਜੱਜ ਸਾਹਿਬ ਨੇ।
ਅਸਲ 'ਚ ਮਸਲਾ ਕੀ ਹੈ, ਮਸਲਾ ਕਿਸ ਚੀਜ਼ ਦਾ ਹੈ ਜੀ?
ਮਸਲਾ ਸਰ ਕੰਧ ਦੀ ਉਸਾਰੀ ਦਾ ਹੈ, ਕੋਠੀ ਦਾ। ਕੋਠੀ ਮੈਂ ਆਪਦੀ ਜ਼ਮੀਨ ਦੇ ਵਿੱਚ ਜੱਦੀ ਜਾਇਦਾਦ ਵਿੱਚ ਪਾਉਣ ਡਿਆ ਤੇ ਕੱਲ 9:30 ਵਜੇ ਪ੍ਰਸ਼ਾਸਨ ਆਇਆ, ਉਹਦੇ ਨਾਲ ਡੀਐਸਪੀ ਸੁਖਵਿੰਦਰ ਸਿੰਘ ਸੀ, ਜਿਹਨੇ ਮੈਨੂੰ ਤੇ ਉਹਦੇ ਨਾਲ ਕੁਝ ਕਿਸਾਨ ਯੂਨੀਅਨ ਦੇ ਬੰਦੇ ਸੀ, ਯਾਨੀ ਕਿ 25 ਤੋਂ 30 ਬੰਦੇ ਆ ਕੇ ਘਰ ਆ ਕੇ ਮੈਨੂੰ ਤੇ ਮੇਰੀ ਮਿਸਿਸ ਜੀ ਨੂੰ ਜਾ ਕੇ ਬਹੁਤ ਜ਼ਿਆਦਾ ਦਬਾਇਆ ਤੇ ਡਰਾਇਆ ਧਮਕਾਇਆ ਵੀ ਅਗਰ ਜੇ ਤੂੰ ਇਸ ਨੂੰ ਸੁੱਚਾ ਸਿੰਘ ਨੂੰ ਉਸਾਰੀ ਨਹੀਂ ਕਰਨ ਦੇਂਗਾ, ਜੇ ਤੂੰ ਕੰਧ ਦੀ ਬੱਲੇ ਨਹੀਂ ਕਰੇਗਾ ਤੇ ਤੇਰੇ ਤੇ ਅਸੀਂ ਝੂਠਾ ਕੇਸ ਪਾ ਦਾਂਗੇ। ਤੇ ਮੇਰੀ ਇਹ ਪ੍ਰਸ਼ਾਸਨ ਤੇ ਮੰਗ ਆ ਕਿ ਮੈਨੂੰ ਇਹ ਡਿਪਟੀ ਸਾਹਿਬ ਤੋਂ ਡਰ ਆ ਕਿ ਮੇਰੇ ਤੇ ਝੂਠਾ ਪਰਚਾ ਨਾ ਕਰ ਦੇਵੇ ਕੋਈ ਅਤੇ ਮੇਰੇ ਪਰਿਵਾਰ ਤੇ ਜਾਂ ਕਿਸੇ ਜੀਅ ਤੇ ਕੋਈ ਨਾ ਕਰ ਦੇ। ਦੂਜਾ ਸਾਡਾ ਜ਼ਮੀਨ ਦਾ ਹੈ, ਜ਼ਮੀਨ ਵੀ ਸਾਡੀ ਧੱਕੇ ਨਾਲ ਪ੍ਰਸ਼ਾਸਨ ਉਹਨਾਂ ਨੂੰ ਹੋਣੀ ਚਾਹੁੰਦਾ ਹੈ।
ਮਤਲਬ ਕਿ ਜਿਹੜਾ ਕੋਰਟ ਦੇ ਵੱਲੋਂ ਮਤਲਬ ਕਿ ਤੁਹਾਨੂੰ ਇੱਕ SIT ਬਣਾਈ ਗਈ ਹੈ ਜੀ?
ਹਾਂਜੀ ਹਾਂ, ਸਾਨੂੰ ਕੋਰਟ ਤੇ ਪੂਰਾ ਮਾਣ ਭਰੋਸਾ ਹੈ ਕਿ ਜੋ ਜੱਜ ਸਾਹਿਬ ਫੈਸਲਾ 10 ਤਰੀਕ ਨੂੰ ਦੇਣਗੇ, ਉਸ ਤੇ ਮੈਂ ਅਮਲ ਕਰੂੰਗਾ ਪੂਰਾ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰ ਪ੍ਰਸ਼ਾਸਨ ਤੋਂ ਇਹੋ ਮਦਦ ਕਰਨਾ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ, ਜੋ ਸੱਚਾਈ ਆ ਉਹ ਕੀਤੀ ਜਾਵੇ, ਕਿ ਨਾ ਕਿ ਲੋਕਾਂ ਦੇ ਕਿਸਾਨ ਯੂਨੀਅਨ ਦੀ ਗੱਲ ਸੁਣ ਕੇ ਤੇ ਮੇਰੇ ਤੇ ਉਲਟੀ ਕਾਰਵਾਈ ਕੀਤੀ ਜਾਵੇ।
ਤੁਸੀਂ ਕੋਈ ਹੋਰ ਵੀ ਦਰਖਾਸਤ ਦਿੱਤੀ ਆ ਜੀ ਕਿਸੇ ਪ੍ਰਸ਼ਾਸਨ ਨੂੰ ਤਾਂ?
ਹਾਂਜੀ, ਮੈਂ ਜੀ ਕੱਲ ਡੀਜੀਪੀ ਸਾਹਿਬ ਨੂੰ ਦੇ ਕੇ ਆਇਆ, ਡੀਜੀਪੀ ਚੰਡੀਗੜ੍ਹ ਪੰਜਾਬ ਨੂੰ ਦਿੱਤੀ ਆ, ਇੱਕ ਮੁੱਖ ਮੰਤਰੀ ਸਾਹਿਬ ਨੂੰ ਦਿੱਤੀ ਆ ਤੇ ਇੱਕ ਜੱਜ ਸਾਹਿਬ ਨੂੰ ਦੇ ਕੇ ਆਇਆ।
ਜੀ ਸੁੱਚਾ ਸਿੰਘ ਜੀ, ਜਿਹੜਾ ਤੁਹਾਡਾ ਜ਼ਮੀਨ ਦਾ ਘਰ ਦਾ ਜਿਹੜਾ ਕੋਠੇ ਦਾ ਇੱਕ ਕੰਧ ਨੂੰ ਲੈ ਕੇ ਜਿਹੜਾ ਵਿਵਾਦ ਏ, ਉਹਦੇ ਪਿੱਛੇ ਕਾਰਨ ਕੀ ਏ? ਜਿਹੜੀ ਦੂਜੀ ਧਿਰ ਕੁਲਵੰਤ ਸਿੰਘ ਏ, ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਨੇ, ਮਤਲਬ ਕਿ ਸਾਡਾ ਮਤਲਬ ਕਿ ਕੰਧ ਨੂੰ ਲੈ ਕੇ, ਉਹ ਅਸਲ 'ਚ ਮਸਲਾ ਕੀ ਹੈ ਸਾਰਾ?
ਉਹ ਸਰ ਮਸਲਾ ਹੈਗਾ ਵੀ ਸਾਡੀ ਜਿਹੜੀ ਤੋੜ ਹੀ ਕੰਧ ਹੈਗੀ ਆ, ਵਿਚਲੀ ਸਾਡੀ ਕੰਧ ਹੈ, ਮੇਰੇ ਚਾਚੇ ਦੇ ਲੜਕੇ, ਮੈਂ ਇਹਨਾਂ ਤਾਏ ਦਾ ਲੜਕਾ ਹੈ। ਬਾਕੀ ਇਹ ਸਾਰੀ 70-80 ਫੁੱਟ ਜਿਹੜੀ ਆ ਕੰਧ ਤੋੜ ਹੀ ਵਿਚਲੀ ਸਾਂਝੀ ਆ, ਆਪਣਾ 9 ਇੰਚੀ। ਉਸ ਤੋਂ ਬਾਅਦ ਮੈਂ ਸੰਨ 99 ਦੇ ਵਿੱਚ ਮਕਾਨ ਪਾਏ ਤੇ ਮੈਂ ਆਪਦੇ ਪਾਸੇ ਇੱਕ ਪੜਦੀ ਕੰਧ ਪੁਰਾਣੀ ਕਰਕੇ ਤੇ ਕੰਧ ਹੋਈ ਨੂੰ ਹੋ ਗਏ ਤਕਰੀਬਨ 50-60 ਸਾਲ ਇਹ ਕੰਧ ਨੂੰ, ਤੇ ਪੁਰਾਣੀ ਕੰਧ ਹੋਣ ਕਰਕੇ ਮੈਂ ਨਾਲ ਪੜਦੀ ਕਰ ਲਈ। ਤੇ ਮੈਂ
ਇਹਨਾਂ ਦਾ ਪਹਿਲੋਂ ਜਿਹੜਾ ਮਕਾਨ ਸੀ ਉਹ ਮਤਲਬ ਕੱਚੇ ਮਕਾਨ ਸੀ ਨਾਲ ਜਿਹੜੇ ਜੀ?
ਉਹ ਨਹੀਂ, ਉਹ ਨਾਲ ਪੱਕੇ ਸੀ, ਹੈ ਪੱਕੇ ਸੀ, ਡਾਟ ਵਾਲਾ ਮਕਾਨ ਸੀ।
ਅੱਛਾ, ਡਾਟ ਵਾਲਾ ਮਕਾਨ।
ਹਾਂ, ਡਾਟ ਵਾਲਾ ਮਕਾਨ ਸੀ, ਪੱਕੇ ਸੀ। ਤੇ ਉਸ ਤੋਂ ਬਾਅਦ ਮੈਂ 99 ਦੇ ਵਿੱਚ ਆਪਦੀ ਮਕਾਨ ਇੱਧਰ ਪਾਏ ਤੇ ਮੈਂ ਨਾਲ ਪੜਦੀ ਕਰ ਲਈ। ਮੈਂ ਕੱਲ੍ਹ ਨੂੰ ਇਹ ਪਾਉਣਗੇ ਨਾ ਪੜਦੀ ਕਰ ਲੈਣਗੇ, ਭਾਵੇਂ 9 ਇੰਚੀ ਕਰ ਲੈਣਗੇ, ਇਹ ਉੱਤੇ ਰੱਖ ਲੈਣਗੇ। ਅੱਛਾ, ਇਹਨਾਂ ਨੇ ਹੁਣ ਮਕਾਨ ਪਾਉਣ ਲੱਗੇ, ਇਹਨਾਂ ਨੇ ਉਹ 9 ਇੰਚੀ ਜਿਹੜੀ ਸਾਂਝੀ ਕੰਧ ਸੀ ਉਹ ਢਾਹ ਤੀ। ਚਲੋ ਢਾਹ ਤੀ, ਸਾਨੂੰ ਪਤਾ ਲੱਗਾ ਤੇ ਫਿਰ ਮੈਂ ਥਾਣੇ ਦਰਖਾਸਤ ਵੀ ਦਿੱਤੀ। ਦੋ ਤਿੰਨ ਪਿੰਡਾਂ ਦੇ ਬੰਦੇ ਇਕੱਠੇ ਕੀਤੇ ਆਪਣੇ ਪੰਚਾਇਤ ਦੇ, ਉਹਨਾਂ ਨੂੰ ਇਹਨਾਂ ਦੱਸਿਆ ਵੀ ਅਸੀਂ ਜੇ ਢਾਈ ਆ ਤਾਂ ਅਸੀਂ ਕੰਧ ਇਹ ਕਰ ਦਾਂਗੇ। 7 ਤਰੀਕ ਦਾ ਇਹਨਾਂ, ਮਾਰਚ ਦੀ 7 ਤਰੀਕ ਦਾ ਇਹਨਾਂ ਨੇ ਵਾਅਦਾ ਲੈ ਲਿਆ ਵੀ ਅਸੀਂ ਇਹ ਕੰਧ ਜਿਹੜੀ ਕਰ ਦਾਂਗੇ। ਚਲੋ ਉਹ ਪੰਚਾਇਤ ਨੂੰ ਆਖਿਆ ਵੀ ਬੰਦੇ ਭਈ ਇਹ ਤਾਂ ਬਹੁਤ ਸਿੱਧੇ ਲੱਗੇ ਆ, ਤੇ ਮੈਂ ਕਿਹਾ ਟਾਈਮ ਲੰਘਾਉਂਦੇ ਆ, ਕਰਨੀ ਨਹੀਂ। ਉਹ ਗੱਲ 7 ਤਰੀਕ ਲੰਘ ਗਈ, ਫਿਰ ਹੋਰ 10 ਦਿਨ ਲੰਘ ਗਏ, ਸਾਨੂੰ ਮਿਸਤਰੀ ਨਹੀਂ ਮਿਲਿਆ। ਇਹ ਹੁਣ ਤਕਰੀਬਨ 3 ਮਹੀਨੇ ਹੋ ਗਏ, ਇਹਨਾਂ ਨੇ ਕੋਈ ਕੰਧ, ਇਹਨਾਂ ਆਖਿਆ ਵੀ ਅਸੀਂ ਜਿੱਦਣ ਅਸੀਂ ਆਪਦਾ ਲੈਂਟਰ ਥੱਲੇ ਵਾਲਾ ਪਾਵਾਂਗੇ ਉਹਦੇ ਨਾਲ ਹੀ ਕੰਧ, ਇਹਨਾਂ ਲੈਂਟਰ ਪਾ ਲਿਆ ਲੇਕਿਨ ਉਹ ਥਾਂ ਖਾਲੀ ਛੱਡ ਦਿੱਤੀ। ਹੁਣ ਇਹ ਕਹਿੰਦੇ ਆ ਵੀ ਨਾ ਤਾਂ ਇਹ ਕੰਧ ਕਰਨੀ ਆ ਤੇ ਨਾ ਕਰਨ ਦੇਣੀ ਆ ਉਹ ਥਾਂ। ਇਹ ਉੱਥੇ ਮੇਰੀ ਕੰਧ ਦੇ ਵਿੱਚ ਰੋਜ਼ ਰੋਜ਼ਾਨਾ ਮੋਟਰ ਚਲਾ ਕੇ ਪਾਣੀ ਛੱਡ ਦਿੰਦੇ ਆ ਤੇ ਤੇਰੀ ਕੋਠੀ ਡਿੱਗਣੀ ਡਿੱਗਣੀ ਆ। ਕੱਲ੍ਹ ਨੂੰ ਮੇਰੀ ਕੋਠੀ ਡਿੱਗਦੀ ਆ, ਕੋਈ ਨੁਕਸਾਨ ਹੁੰਦਾ, ਇਹ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ। ਹਾਂਜੀ। ਉਹ ਅੱਛਾ, ਉਹ ਤੋਂ ਬਾਅਦ ਮੈਂ ਅਦਾਲਤ 'ਤੇ ਚਲੇ ਗਿਆ, ਉੱਥੇ ਮੈਨੂੰ ਸਟੇਅ ਮਿਲ ਗਿਆ। ਸਟੇਅ ਮਿਲਣ ਤੋਂ ਬਾਅਦ ਫਿਰ ਜੋ ਬਹਿਸ ਹੋਈ, ਇਹਨਾਂ ਨੇ ਕਿਹਾ ਆਪਦਾ ਪੱਖ ਰੱਖਿਆ ਵੀ ਸਾਨੂੰ ਦੂਜੀਆਂ ਕੰਧਾਂ ਕਰ ਲੈਣ ਦਿਓ, ਤੇ ਉਹ ਅਦਾਲਤ ਨੇ ਆਖਿਆ ਵੀ ਚਲੋ ਦੂਜੀਆਂ ਕੰਧਾਂ ਕਰ ਲਓ, ਕੰਧ ਛੇੜਨੀ ਨਹੀਂ। ਪੰਚਾਇਤ ਨੇ ਪਰਲੇ ਬੰਨੇ ਇਹਨਾਂ ਨੂੰ 2 ਫੁੱਟ ਜਗ੍ਹਾ ਹੋਰ ਦਵਾਈ ਸੀ ਮੇਰੀ ਪੈਲੀ ਚੋਂ, ਤੇ ਉਹਦੇ ਆਖੇ ਲੱਗੇ ਪੰਚਾਇਤ ਆਖੇ ਹੁਣ ਥਾਂ ਇਹਨਾਂ ਨੂੰ ਨਹੀਂ ਦੇਣਾ, ਇਹ ਜਿੱਥੇ ਮੇਰੀ ਕੰਧ ਆ, ਇਹਨਾਂ ਪਹਿਲਾਂ ਕੰਧ ਸੀ ਉੱਥੇ ਹੀ ਕਰ ਲੈਣ।
ਅਦਾਲਤ ਨੇ ਇੱਕ SIT ਵੀ ਬਣਾਇਆ ਜੀ ਜਿਹੜਾ
ਹਾਂ, ਉਹਨਾਂ ਮੈਡਮ ਇੱਕ ਜਗਾ ਕੇ ਉਹਨਾਂ ਰਿਪੋਰਟ ਦੇਣੀ ਆਣ ਕੇ, ਰਿਪੋਰਟ ਆਣ ਕੇ ਚੈੱਕ ਕਰਕੇ ਮੌਕੇ 'ਤੇ ਆਣ ਕੇ ਉਹਨਾਂ ਰਿਪੋਰਟ ਦੇਣੀ ਆ।
ਉਹ ਕਿੰਨੀ ਤਰੀਕ ਦੀ ਰੱਖੀ ਜੀ?
ਉਹ ਹੁਣ 14 ਤਰੀਕ ਰੱਖੀ, ਪਹਿਲਾਂ 10 ਤਰੀਕ ਰੱਖੀ ਸੀ, ਹੁਣ ਉਹਨਾਂ 14 ਤਰੀਕ ਰੱਖੀ ਆ। ਕੋਈ ਕੰਮ ਪੈ ਗਏ ਉਹਨਾਂ ਨੂੰ ਤੇ ਉਹਨਾਂ ਨੇ 14 ਤਰੀਕ ਆਉਣਾ।
ਕੱਲ੍ਹ ਪ੍ਰਸ਼ਾਸਨ ਅਧਿਕਾਰੀ ਵੀ ਤੁਹਾਡੇ ਕੋਲ ਇੱਥੇ ਆਏ ਜਾਣ।
ਹਾਂ, ਕੱਲ੍ਹ ਨੂੰ ਡਿਪਟੀ ਸਾਹਿਬ ਦੇ ਪਰਸੋਂ ਨੂੰ ਸੱਦਿਆ ਸੀ ਉੱਥੇ, ਫਿਰ ਉਹਨੇ ਪਰਸੋਂ ਟਾਈਮ ਮੌਕੇ 'ਤੇ ਇੱਥੇ ਰੱਖ ਲਿਆ।
ਉਹ ਡਿਪਟੀ ਸਾਹਿਬ ਨੇ ਕਿਹਾ ਵੀ ਇਹ ਕੰਮ ਤਾਂ ਸਿੱਧਾ ਹੈ, ਜਾਂ ਤਾਂ ਇਹਨੂੰ ਕੰਧ ਕਰਨ ਲੈਣ ਦਿਓ ਤੇ ਜਾਂ ਤੁਸੀਂ ਕਰ ਦਿਓ, ਤੇ ਜੇ ਤੁਸੀਂ ਕਰ ਦਿਓ, ਜਿੰਨਾ ਤੁਸੀਂ ਖਰਚਾ ਕਰੋਗੇ ਓਨਾ ਹੀ ਇਹਨਾਂ ਤੋਂ ਪੈਸੇ ਦਵਾ ਦਾਂਗੇ। ਉਹਦੇ ਨਾ ਅਸੀਂ ਕਰਨੀ ਨਾ ਕਰਨ ਦੇਣੀ। ਹਾਂਜੀ, ਤੇ ਉਹਦਾ ਇਹਦਾ ਇਹ ਜਾਂ ਹਾਂ ਜਾਂ ਨਾ ਸ਼ਾਮ ਤੱਕ ਮੈਨੂੰ ਦੱਸ ਦਿਓ। ਡਿਪਟੀ ਸਾਹਿਬ ਨੇ ਕਿਹਾ ਵੀ ਸ਼ਾਮ ਤੱਕ ਦੱਸ ਦਿਓ ਜੇ ਵੀ ਹਾਂ ਜਾਂ ਨਾ, ਫਿਰ ਮੈਂ ਆਪਦੀ ਕਾਰਵਾਈ ਕਰੂੰਗਾ। ਚਲੋ ਇਹਨਾਂ ਨੇ ਪਤਾ ਸ਼ਾਮੀ ਕੀ ਦੱਸਿਆ ਕਿ ਕੀ ਨਹੀਂ ਦੱਸਿਆ, ਇਹ ਵਾਹਿਗੁਰੂ ਨੂੰ ਪਤਾ। ਹਾਂਜੀ, ਤੇ ਉਸ ਤੋਂ ਬਾਅਦ ਬਾਕੀ ਰਹਿ ਗਿਆ ਪੈਲੀ ਦੀ ਗੱਲ। ਪੈਲੀ ਜਿਹੜੀ ਆ ਇਹਨਾਂ ਦੀ ਭਰਜਾਈ ਤੋਂ ਲਈ ਆ ਜੀ। ਜਦੋਂ ਦੋ ਹਿੱਸਾ ਬਣਦਾ ਸੀ, ਹਿੱਸਾ ਪਾ ਕੇ ਜਿੱਥੇ ਤੇ ਹਿੱਸਾ ਬਣਦਾ ਸੀ, ਕਬਜ਼ਾ ਕਬਜ਼ੇ ਤੋਂ ਕਬਜ਼ਾ ਲਿਆ। ਉਹ ਪੈਲੀ ਨੂੰ ਸਾਨੂੰ 2 ਸਾਲ ਉਹ ਵਾਹੁੰਦੀ ਨੂੰ ਚੱਲਿਆ। ਐਤਕੀਂ ਅਸੀਂ ਪੈਲੀ ਵਾਹੀ ਵੀ ਆ, ਕੱਦੂ ਵੀ ਮਾਰਿਆ, ਅੱਧੀ ਝੋਨਾ ਲੱਗ ਗਿਆ, ਅੱਧੇ ਜਿੰਨਾ ਲਾਉਣ ਨਹੀਂ ਦਿੱਤਾ, ਬੰਦੇ ਭਜਾਤੇ ਆ। ਹਾਂਜੀ, ਜੇ ਹੁਣ ਆਂਹਦੇ ਜਿੱਥੇ ਮੈਂ ਆਣਾ ਵੀ ਚਲੋ ਤੁਸਾਂ ਪੈਲੀ ਅੱਗੇ ਜਿਹੜੀ ਅੱਗੇ ਜਿੱਥੇ ਮੇਰਾ ਹਿੱਸਾ ਹੋਰ ਬਣਦਾ ਸੀ 3-4 ਕਨਾਲੀ, ਉੱਥੇ ਗਾਂਹ ਪੈਲੀ ਇਹਨਾਂ ਕਿਸੇ ਨੂੰ ਵੇਚੀ ਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਉਹ ਤੋਂ ਕਬਜ਼ਾ ਲੈ ਕੇ ਦਿਓ ਮੈਨੂੰ, ਮੈਂ ਕਿਉਂ ਲਵਾਂ, ਤੂੰ ਵੇਚੀ ਆ ਤੇ ਮੈਂ ਉੱਥੇ ਚਲੇ ਜਾਂਦਾ। ਆਂਹਦੇ ਇਹਨੂੰ ਹੋਰ ਕਿਸੇ ਜਗ੍ਹਾ ਦਾ ਦੇ ਦਾਂਗੇ, ਉੱਥੇ ਨਹੀਂ ਦੇਣੀ। ਮੈਂ ਕਿਹਾ ਨਹੀਂ, ਹੋਰ ਮੈਂ ਕਿਸੇ ਜਗ੍ਹਾ ਨਹੀਂ ਜਾਣਾ, ਮੈਂ ਤਾਂ ਫਿਰ ਆਪਦੀ ਪੈਲੀ ਜਾਊਂ ਜਿੱਥੇ ਮੇਰਾ।
ਹੁਣ ਜਿਹੜੀ ਇਹ ਤੁਹਾਡੀ ਕੋਠੀ ਦੇ ਮਤਲਬ ਕਿ ਜਿਹੜੀ ਕੰਧ ਦੇ ਇੱਕ ਵਿੱਚ ਗੈਪ ਆ, ਤੁਹਾਡਾ ਮਤਲਬ ਕਿ ਕਹਿਣ ਦਾ ਕਾਰਨ ਹੈ ਕਿ ਸਿਰਫ ਇਹ ਤੁਹਾਡੇ ਨੁਕਸਾਨ ਕਰਕੇ ਤੁਸੀਂ ਉਹ ਚੀਜ਼ ਨੂੰ ਕਰ ਰਹੇ ਹੋ?
ਜਦ ਮੇਰੇ ਕੋਲ ਪੜਦੀ ਨਾ, ਵੀ ਪੜਦੀ ਮੇਰੇ ਨਾਲ 4 ਇੰਚ ਹੋਰ ਕਰ ਲਾਂ ਤੇ ਮੇਰੀ ਸੋੜ ਬਣ ਜੂ, ਮੇਰੀ ਉਤੋਂ 4 ਇੰਚ ਦੇ ਖਲੋਤੀ ਆ। ਤੇ ਹੁਣ ਮੈਂ ਉਹ ਜਿਹੜੀ ਮੇਰੀ ਸਾਂਝੀ ਕੰਧ ਹੈ ਜਿਹੜਾ ਢਾਹ ਤੇ ਲਾ ਦੇ ਇਹਨਾਂ ਨੇ ਕਰ ਲਿਆ, ਇਹਨਾਂ ਪਾ ਲਿਆ, ਬੀਮ ਪਾ ਲਏ, ਲੇਕਿਨ ਮੇਰਾ ਉਹ ਖਾਲੀ ਰਹਿਣ ਤੋਂ ਉਹਦੇ ਪਾਣੀ ਛੱਡ ਦਿੰਦੇ ਆ ਵੀ ਇਹਦੀ ਕੋਠੀ ਡਿੱਗ ਪਈ ਥੱਲੇ। ਹਾਂਜੀ, ਇਹ ਮੈਨੂੰ ਬਹੁਤ ਖਰਾਬ ਕਰਦੇ ਆ। ਜੇ ਮੈਨੂੰ ਤਾਂ ਜਿਵੇਂ ਪੰਚਾਇਤ ਕਹਿੰਦੀ ਆ ਮੈਂ ਤਾਂ ਉੱਤੇ ਹੀ ਮੰਨ ਜਾਂਦਾ, ਉਹਦਾ ਬੋਲਣਾ ਨਹੀਂ, ਮੈਂ ਤਾਂ ਬੋਲਦਾ ਨਹੀਂ ਗਾ। ਪਰਸੋਂ ਮੇਰੇ ਬੰਦੇ ਨਾਲ ਗੱਲ ਪਵਾਤੇ, ਆਦੇ ਮੁੰਡੇ ਨੇ ਗੱਲ ਪਵਾਤੇ ਪਰਸੋਂ ਇਹਨਾਂ, ਫਿਰ ਅਸੀਂ ਡਿਪਟੀ ਸਾਹਿਬ ਕੋਲ ਗਏ ਆ, ਇਹਨਾਂ ਮੇਰੇ ਘਰ ਪੈਲੀ ਗੱਲ ਬੰਦੇ ਮੁੰਡੇ ਗੱਲ ਪਵਾਤੇ।